ਰਾਏ ਬੁਲਾਰ ਜੀ ਦੇ ਨਾਲ ਮਹਿਤਾ ਕਲਿਆਣ ਦਾਸ ਜੀ ਦੀ ਕਾਫੀ ਨੇੜਤਾ ਸੀ। ਉਹਨਾਂ ਨਾਲ ਹੁਣ ਰਾਇਵਾੜੀ ਵੀ ਕਰਦੇ ਰਹਿੰਦੇ ਸੀ। ਹੁਣ ਜਿਨ੍ਹਾਂ ਨਾਲ ਆਪਣੀ ਨੇੜਤਾ ਹੋਵੇ, ਜਿਨ੍ਹਾਂ ਨਾਲ ਆਪਣੀ ਬੈਠਣੀ ਉੱਠਣੀ ਹੋਵੇ, ਆਪ ਜੀ ਸਿਆਣੇ ਬੈਠੇ ਹੋ ਤੇ ਆਪਾਂ ਉਹਨਾਂ ਨਾਲ ਰਾਏ ਵੀ ਕਰਦੇ ਹਾਂ। ਰਾਏ ਬੁਲਾਰ ਜੀ ਨਾਲ ਮਹਿਤਾ ਕਲਿਆਣ ਦਾਸ ਜੀ ਰਾਏ ਕਰਦੇ ਆ ਕਿ ਨਾਨਕ ਨੂੰ ਕਿਸੇ ਕਾਰੋਬਾਰ ਤੇ ਲਾਇਆ ਜਾਏ, ਕੋਈ ਖਰਾ ਸੌਦਾ ਕਰੇ, ਕੋਈ ਕਾਰੋਬਾਰ ਚਲਾਵੇ। ਇੱਛਾ ਹੁੰਦੀ ਹੈ ਹਰ ਮਾਂ ਬਾਪ ਦੀ। ਉਸ ਵੇਲੇ ਫਿਰ ਕਈ ਇਹ ਸਵਾਲ ਵੀ ਕਰਦੇ ਵੀ ਉਦੋਂ ਮਾਇਆ ਨਹੀਂ ਹੁੰਦੀ ਸੀ, ਉਦੋਂ ਆ ਪੈਸੇ ਰੁਪਈਏ ਨਹੀਂ ਹੁੰਦੇ ਸਨ। ਉਸ ਵੇਲੇ ਬਹਿਲੋਲੀ ਦਾ ਰਾਜ ਤੇ ਬਹਿਲੋਲੀਆਂ ਹੁੰਦੀਆਂ ਸੀ। ਇੱਕ ਬਹਿਲੋਲੀ ਦਾ ਕਈ ਮਣ ਅਨਾਜ ਆ ਜਾਂਦਾ ਸੀ। ਇੱਕ ਬਹਿਲੋਲੀ ਦੇ ਨਾਲ ਜਿਵੇਂ ਆਪਾਂ ਪੁਰਾਣੀਆਂ ਗੱਲਾਂ ਕਰਦੇ ਹਾਂ ਵੀ ਇੱਕ ਰੁਪਏ ਦਾ ਸਾਰਾ ਵਿਆਹ ਦਾ ਸਮਾਨ ਆ ਜਾਂਦਾ ਸੀ। ਪੁਰਾਣੇ ਬਜ਼ੁਰਗ ਦੱਸਦੇ ਆ ਵੀ ਇੱਕ ਰੁਪਏ ਦਾ ਬਹੁਤ ਕੁਝ ਸਮਾਨ ਭਾਵ ਆ ਜਾਂਦਾ ਸੀ। ਇਸੇ ਤਰ੍ਹਾਂ ਇੱਕ ਬਹਿਲੋਲੀ ਨਾਲ ਕਾਫੀ ਲੰਬਾ ਸਫ਼ਰ ਵੀ ਤੈਅ ਹੋ ਜਾਂਦਾ ਸੀ, ਸਮਾਨ ਵੀ ਕਾਫੀ ਆ ਜਾਂਦਾ ਸੀ। ਤੇ ਉਹ ਵੀਹ ਬਹਿਲੋਲੀਆਂ ਦੇ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਖਰਾ ਸੌਦਾ ਕਰਨ ਲਈ ਭੇਜਿਆ ਕਿ ਕੋਈ ਨਾ ਕੋਈ ਕਾਰੋਬਾਰ ਕਰੇ, ਪਰ ਖਰਾ ਸੌਦਾ, ਸੱਚਾ ਸੌਦਾ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਤਾ। ਐਸੀ ਇੱਕ ਰੌ ਰੀਤ ਪ੍ਰਗਟ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਐਸੀ ਲੰਗਰ ਦੀ ਇੱਕ ਮਰਿਆਦਾ ਚਲਾਈ ਜਿਹੜੀ ਅੱਜ ਤੱਕ ਵੀ ਚੱਲ ਰਹੀ ਹੈ। ਆਖੋ ਸਤਨਾਮ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਜਾਂਦੇ ਆ, ਉਹਨਾਂ ਨੇ ਸੌਦਾ ਵੀ ਖਰੀਦਿਆ, ਪਦਾਰਥ ਵੀ ਖਰੀਦੇ, ਲੰਗਰ ਵੀ ਲਾਇਆ ਹੋਣਾ, ਤੇ ਜਿਨ੍ਹਾਂ ਲਈ ਲੰਗਰ ਲਾਇਆ ਉਹਨਾਂ ਨਾਲ ਵਿਚਾਰ ਵੀ ਤਾਂ ਕੀਤੀ ਹੋਣੀ, ਕਿਉਂਕਿ ਹਰ ਥਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਚਾਰ ਕਰਦੇ ਸੀ, ਵੇਖਦੇ ਸੀ, ਉਹਨਾਂ ਦਾ ਰੰਗ ਢੰਗ ਵੇਖ ਕੇ ਉਹਨਾਂ ਨੂੰ ਸਿੱਧੇ ਰਸਤੇ ਪਾਉਂਦੇ ਸੀ। ਆਪ ਜੀ ਨੇ ਕਈ ਵਾਰੀ ਵਾਰਤਾ ਇਹ ਸੁਣੀ ਹੈ ਕਿ ਉਹ ਕੇਵਲ ਸਾਧੂਆਂ ਦੀ ਮੰਡਲੀ ਨੂੰ, ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਨਹੀਂ ਮੁੜੇ ਸੀ, ਉਹਨਾਂ ਨੂੰ ਗਿਆਨ ਵੀ ਵਰਤਾ ਕੇ ਆਏ ਸੀ। ਆਖੋ ਸਤਨਾਮ।
ਉਹਨਾਂ ਨੂੰ ਗਿਆਨ ਵਰਤਾਇਆ ਸੀ। ਕੇਵਲ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਨਹੀਂ ਮੁੜੇ ਸੀ, ਉਹਨਾਂ ਨੂੰ ਇਹ ਕਿਹਾ ਸੀ ਕਿ ਭੋਲਿਓ, ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਰੱਬ ਨੂੰ ਚੇਤੇ ਕਰ ਰਹੇ ਹਾਂ, ਰੱਬ ਦੀ ਬੰਦਗੀ ਕਰ ਰਹੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਸ਼ਬਦ ਦੀ ਚੋਟ ਮਾਰੀ। ਪਹਿਲਾਂ ਤਾਂ ਉਹਨਾਂ ਦੀ ਭੁੱਖ ਨਿਵਰਤ ਕੀਤੀ, ਪਹਿਲਾਂ ਤਾਂ ਉਹਨਾਂ ਦੀ ਗੱਲ ਸੁਣੀ ਤੇ ਫਿਰ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਜਦੋਂ ਤਨ ਦੀ ਭੁੱਖ ਦੂਰ ਹੋਈ ਫਿਰ ਪੁੱਛਿਆ ਵੀ ਭਲਿਓ ਇਹ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਅਸੀਂ ਰੱਬ ਨੂੰ ਮਿਲਣਾ ਚਾਹੁੰਦੇ ਹਾਂ, ਰੱਬ ਦੀ ਬੰਦਗੀ ਕਰਨਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਮੰਜ਼ਲ ਤਾਂ ਤੁਹਾਡੀ ਠੀਕ ਹੈ, ਰੱਬ ਨੂੰ ਯਾਦ ਕਰਨਾ ਚਾਹੀਦਾ, ਕੋਈ ਮਾੜੀ ਗੱਲ ਨਹੀਂ, ਰੱਬ ਦੀ ਬੰਦਗੀ ਕਰਨੀ ਚਾਹੀਦੀ ਹੈ, ਇਹ ਤਾਂ ਕੋਈ ਮਾੜੀ ਗੱਲ ਨਹੀਂ ਹੈ। ਮੰਜ਼ਿਲ ਤੁਹਾਡੀ ਠੀਕ ਹੈ, ਪਰ ਤੁਸੀਂ ਰਸਤਾ ਗਲਤ ਚੁਣੀ ਬੈਠੇ ਹੋ। ਆਖੋ ਸਤਨਾਮ। ਰਸਤਾ ਗਲਤ ਕਿਵੇਂ ਚੁਣੀ ਬੈਠੇ ਹੋ? ਹੁਣ ਧਾਰਮਿਕ ਸਥਾਨ ਤੇ ਜਾਣਾ ਮਾੜਾ ਨਹੀਂ ਹੈ, ਪਰ ਸਰੀਰ ਨੂੰ, ਦੇਹ ਨੂੰ ਦੁੱਖ ਦੇ ਕੇ ਜਾਣਾ, ਸਾਧਨ ਨੇ ਰਿਸ਼ਪੁਸ਼ਟ ਸਰੀਰ ਦਿੱਤਾ ਹੈ ਪ੍ਰਮਾਤਮਾ ਨੇ, ਕੱਪੜੇ ਤਨ ਤੇ ਪਹਿਨਣ ਨੂੰ ਦਿੱਤੇ ਹੈ, ਜੁੱਤੇ ਪੈਰਾਂ 'ਚ ਪਾਉਣ ਨੂੰ ਦਿੱਤੇ ਹੈ, ਤੇ ਉੱਥੇ ਜਾ ਕੇ ਆਪਣੇ ਹੱਥ ਪੈਰ ਸੁੱਚੇ ਕਰਕੇ ਜੁੱਤੇ ਲਾਹ ਕੇ ਨਮਸਕਾਰ ਕਰ ਤੇ ਉਹਦੀ ਬੰਦਗੀ ਕਰ। ਤੇ ਹੁਣ ਜਦੋਂ ਪੁੱਛਿਆ ਕਿ ਰੱਬ ਨੂੰ ਮਿਲਣਾ ਮਾੜਾ ਨਹੀਂ ਹੈ, ਪਰ ਤੁਸੀਂ ਭੁੱਖੇ ਰਹਿ ਕੇ ਭਗਤੀ ਕਰ ਰਹੇ ਹੋ, ਤੁਸੀਂ ਤਾਂ ਪੁੱਠੇ ਲਟਕ ਰਹੇ ਹੋ, ਤੁਹਾਡੇ ਚੋਂ ਕੋਈ ਮੌਨ ਧਾਰੀ ਬੈਠਾ ਹੈ, ਕੋਈ ਇੱਕ ਲੱਤ ਤੇ ਖੜ ਕੇ ਬੰਦਗੀ ਕਰ ਰਿਹਾ ਹੈ। ਪਾਤਸ਼ਾਹ ਦੀ ਉਮਰ ਬੜੀ ਛੋਟੀ ਹੈ, ਉਹ ਆਪਣੇ ਆਪ ਨੂੰ ਸਾਧੂ ਕਹਾਉਣ ਵਾਲੇ ਨੇ, ਜਿਨ੍ਹਾਂ ਨੂੰ ਉਪਦੇਸ਼ ਦਿੱਤਾ ਗੁਰੂ ਨਾਨਕ ਦੇਵ ਜੀ, ਆਪਣੇ ਆਪ ਨੂੰ ਬੰਦਗੀ ਵਾਲੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭੋਲਿਓ ਇਹ ਕੀ ਭੇਖ ਕਰ ਰਹੇ ਹੋ? ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਤੁਸੀਂ ਤਾਂ ਦੇਹ ਨੂੰ ਦੁੱਖ ਦੇ ਰਹੇ ਹੋ, ਇਸ ਵਾਸਤੇ ਮਨੁੱਖਾ ਸਰੀਰ ਥੋੜੀ ਬਣਿਆ।
ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਵੇ ਜੀਆ ਆਪਣਾ ਕੀਆ। ਅੰਨ ਨਾ ਖਾਇਆ, ਅੰਨ ਛੱਡੀ ਬੈਠੇ ਹੋ, ਇਹ ਤਾਂ ਦੇਹ ਦੀ ਖੁਰਾਕ ਹੈ, ਅਨਾਜ ਤੋਂ ਬਿਨਾਂ ਕਿੰਨਾ ਚਿਰ ਜੀਓਗੇ? ਕਿੰਨਾ ਚਿਰ ਜੀਓਗੇ ਪ੍ਰਸ਼ਾਦੇ ਤੋਂ ਬਿਨਾਂ? ਕਿੰਨਾ ਚਿਰ ਜੀਓਗੇ ਭੋਜਨ ਤੋਂ ਬਿਨਾਂ? ਮਾਫ ਕਰਨਾ, ਆ ਥੋੜਾ ਜਿਹਾ ਪਖੰਡ ਅਸੀਂ ਵੀ ਕਰਦੇ ਹਾਂ, ਇੱਕ ਅੱਧੇ ਦਿਨ ਦਾ ਮਾੜੀ ਜਿਹੀ ਭੁੱਖ ਰਹਿ ਕੇ, ਇੱਕ ਅੱਧਾ ਦਿਨ ਵੀ ਨਹੀਂ, ਕੁਛ ਕੁ ਘੰਟੇ ਹੀ ਭੁੱਖੇ ਰਹਿੰਦੇ। ਸੁਣਿਆ ਸੀ ਨਾ ਵੀ ਸਵੇਰੇ ਸਵੇਰੇ ਦੁੱਧ ਦਾ ਗਲਾਸ ਜਿਹਨੇ ਗੁੜ ਵਿੱਚ ਕੁੱਟ ਕੇ ਇੱਕ ਪਿੰਨੀ ਚੂਰੀ ਦੀ ਖਾ ਲਈ ਤੇ ਭੁੱਖ ਲੱਗਣੀ ਕਿੱਥੇ ਆ ਬਾਰਾਂ ਇੱਕ ਵਜੇ ਤੱਕ, ਜਿਹਨੂੰ ਅਸੀਂ ਵਰਤ ਦਾ ਨਾਂ ਦਿੰਦੇ ਆ। ਤੁਸੀਂ ਆਪਦੇ ਦਿਮਾਗ ਨਾਲ ਹੀ ਸੋਚੋ ਕੀ ਕਹਿੰਦੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਹਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਵਾਦ ਗਵਾਇਆ। ਬਹੁ ਦੁਖ ਪਾਇਆ ਦੂਜਾ ਭਾਇਆ, ਕਿਹੜੇ ਦੂਜੇ ਖਿਆਲਾਂ ਵਿੱਚ ਤੁਰਿਆ ਫਿਰਦਾ। ਬਹੁ ਦੁਖ ਪਾਇਆ ਦੂਜਾ ਭਾਇਆ, ਬਸਤਰ ਨਾ ਪਹਿਰੈ, ਕੱਪੜੇ ਪਾਉਣੇ ਛੱਡ ਦੇ ਭੋਲਿਓ, ਭੈੜੇ ਲੱਗਦੇ ਹੋ, ਕੱਪੜੇ ਪਾ ਕੇ ਰੱਖਿਆ ਕਰੋ। ਬਸਤਰ ਨਾ ਪਹਿਰੈ ਅਹਨਸ ਕਹਿਰੈ, ਮੌਨ ਬਬੂਤਾ। ਮੌਨ ਧਾਰੀ ਬੈਠੇ ਹੋ, ਕਿਸੇ ਨਾਲ ਗੱਲ ਨਹੀਂ ਕਰਦੇ। ਮੌਨ ਬਬੂਤਾ ਕਿਉਂ ਜਾਗੈ ਗੁਰ ਬਿਨ ਸੂਤਾ। ਇਹੋ ਜਿਹੇ ਲੋਕ ਗੁਰੂ ਜੀ ਦੇ ਉਪਦੇਸ਼ ਤੋਂ ਸੁੱਤੇ ਹੋਏ ਹਨ, ਉਹਨਾਂ ਨੂੰ ਜਾਗ ਨਹੀਂ ਹੈ। ਤੇ ਇਹੋ ਜਿਹਾ ਪਖੰਡ ਕਰਨ ਵਾਲਿਆਂ ਦੀ ਕਈ ਵਾਰੀ ਅਸੀਂ ਸ਼ੋਭਾ ਵੀ ਹੁੰਦੀ ਵੇਖੀ ਹੈ। ਆਖੋ ਸਤਨਾਮ। ਸ਼ਾਇਦ ਆਸਾ ਦੀ ਵਾਰ ਲੱਗਦਾ ਵੀ ਪੜ੍ਹੀ ਨਹੀਂ ਹੋਣੀ ਤੇ ਜਾਂ ਫਿਰ ਆਪਾਂ ਨੂੰ ਪੜ੍ਹਨੀ ਨਹੀਂ ਆਉਂਦੀ ਹੋਣੀ। ਆਸਾ ਦੀ ਵਾਰ ਹਰ ਮਹੀਨੇ ਪੜ੍ਹੀ ਜਾਂਦੀ ਹੋਵੇ ਗੁਰਦੁਆਰੇ ਵਿੱਚ, ਤੇ ਉਹੀ ਆਸਾ ਦੀ ਵਾਰ ਦੇ ਅਸੀਂ ਸ਼ਬਦਾਂ ਦੇ ਉਲਟ ਚੱਲਦੇ ਹੋਈਏ। ਪਿਆਰਿਓ, ਗੁਰੂ ਨਾਨਕ ਨੂੰ ਮੰਨਣਾ ਗੁਰੂ ਨਾਨਕ ਦੇ ਬਚਨਾਂ ਨੂੰ ਮੰਨਣਾ ਹੈ। ਆਖੋ ਸਤਨਾਮ। ਗੁਰੂ ਨਾਨਕ ਜਦੋਂ ਇਹ ਗੱਲਾਂ ਕੀਤੀਆਂ, ਜਿਹੜੇ ਸਾਧੂ ਮੰਡਲੀ ਇਹ ਕਰ ਰਹੇ ਸੀ ਨਾ ਸਾਰਾ ਕੁਝ, ਵੇਖਦੇ ਰਹਿ ਗਏ, ਦੰਗ ਰਹਿ ਗਏ। ਗੁਰੂ ਨਾਨਕ ਪਾਤਸ਼ਾਹ ਬੜੇ ਪਿਆਰ ਨਾਲ ਕਹਿੰਦੇ ਆ, ਪਿਆਰਿਓ ਆਪਣੇ ਘਰ ਜਾਓ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇਹ ਕਾਹਨੂੰ ਘਰ ਛੱਡੀ ਫਿਰਦੇ ਹੋ ਐਵੇਂ? ਜੇ ਤੁਸੀਂ ਆਪਣਾ ਘਰ ਛੱਡ ਕੇ ਫਿਰ ਫਿਰ ਤੁਸੀਂ ਫਕੀਰ ਬਣ ਜਾਓਗੇ। ਇਸ ਤਰ੍ਹਾਂ ਦੀ ਰੌਸ਼ਨੀ, ਚੰਦਰਮਾ ਇਸ ਤਰ੍ਹਾਂ ਦਾ ਚੜਿਆ ਸੀ। ਪ੍ਰਥਮੇ ਨਾਨਕ ਚੰਦ ਜਗਤ ਭਇਓ, ਆਨੰਦ ਤਾਰ ਮਨੁੱਖੈ ਜਨ ਕੀਓ ਪ੍ਰਗਾਸ। ਇਹ ਚਾਨਣ ਕੀਤਾ ਸੀ। ਐਸਾ ਵੀਹ ਬਹਿਲੋਲੀਆਂ ਦਾ ਲੰਗਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਲਾਇਆ, ਜਿਹੜਾ ਅੱਜ ਤੱਕ ਵੀ ਚੱਲਦਾ ਹੈ। ਆਖੋ ਸਤਨਾਮ। ਦੁਨੀਆ ਭਰ ਵਿੱਚ ਮੰਗਤਾ ਦਰਾਂ ਤੇ ਮੰਗਣ ਜਾਂਦਾ ਹੈ। ਲੋਕ ਬੁਰਾ ਭਲਾ ਬੋਲਦੇ ਆ, ਕੋਈ ਕਹਿੰਦਾ ਹੱਟਾ ਕੱਟਾ ਕਮਾ ਕੇ ਖਾ ਲੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਮੰਗਤਾ ਦੁਨੀਆ ਦੇ ਦਰਾਂ ਤੇ ਮੰਗਣ ਜਾਂਦਾ ਹੈ ਤੇ ਲੋਕ ਬੋਲ ਕਬੋਲ ਬੋਲਦੇ ਆ। ਇੱਕ ਗੁਰੂ ਨਾਨਕ ਦਾ ਦਰ ਹੈ ਜਿੱਥੇ ਦੇਣ ਵਾਲਾ ਹੱਥ ਜੋੜਦਾ ਹੈ ਤੇ ਛਕਣ ਵਾਲਾ ਬਹਿ ਕੇ ਮਾਣ ਨਾਲ ਛਕਦਾ ਹੈ, ਆਓ ਭਾਈ ਪ੍ਰਸ਼ਾਦਾ ਛਕੋ। ਆਖੋ ਸਤਨਾਮ। ਦੁਨੀਆ ਵਿੱਚ ਮੰਗਤਾ ਮੰਗਦਾ, ਲੋਕ ਬੋਲ ਬੋਲ ਬੋਲਦੇ ਆ, ਪਰ ਇੱਥੇ ਦੇਣ ਵਾਲਾ ਹੱਥ ਜੋੜਦਾ ਤੇ ਲੈਣ ਵਾਲਾ ਮਾਣ ਨਾਲ ਬਹਿ ਕੇ ਛਕਦਾ ਹੈ। ਇਹ ਗੁਰੂ ਨਾਨਕ ਦਾ ਦਰਬਾਰ ਹੀ ਹੈ। ਇਹ ਗੁਰੂ ਨਾਨਕ ਦੇ ਦਰ ਤੋਂ ਹੀ ਮਾਣ ਮਿਲ ਸਕਦਾ ਹੈ, ਹੋਰ ਕਿਤੋਂ ਮਾਣ ਨਹੀਂ ਮਿਲ ਸਕਦਾ।